ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਫਤਿਹ ਸਿੰਘ ਚੱਲਾ ਸਕੂਲੇ ਬੱਸ ਤੇ, ਅੱਗੇ ਜਾਂਦਾ ਪਾਪਾ ਨਾਲ, ਕੱਲ੍ਹ ਤੋਂ ਜਾਣ ਲੱਗ ਗਿਆ ਬੱਸ ਤੇ। ਤੇ ਇਹਨੇ ਕਿਹੜਾ ਤੁਰ ਕੇ ਜਾਣਾ ਹੁੰਦਾ ਆ, ਚੜ੍ਹ ਕੇ ਜਾਣਾ ਆ। ਚੱਲ ਫਤਿਹ, ਉੱਤਰ ਕੇ ਚੱਲ। ਵੇਖ ਲੈ, ਵੱਡਾ ਹੋ ਗਿਆ ਆ, ਸ਼ੇਮ ਸ਼ੇਮ ਹੁੰਦੀ ਏਦਾਂ। ਮੇਰੇ ਤੋਂ ਚੁੱਕਿਆ ਜਾਂਦਾ ਆ ਤੂੰ?
ਨਹੀਂ ਹੋਇਆ ਵੱਡਾ। ਮੰਮਾ ਜੀ, ਨਹੀਂ ਹੋਇਆ।
ਲੈ, ਲੋਕਾਂ ਦੇ ਨਿਆਣੇ ਵੱਡੇ ਹੁੰਦੇ, ਤੂੰ ਕਹਿੰਦਾ ਮੈਂ ਨਹੀਂ ਹੋਇਆ ਵੱਡਾ। ਪਹਿਲਾਂ ਗੁਰਦੁਆਰੇ ਜਾਣਾ ਆ, ਫੇਰ ਉੱਤਰ ਕੇ ਚੱਲ ਜੇ ਗੁਰਦੁਆਰੇ ਜਾਣਾ। ਚੱਲ ਹੁਣ ਸੈਂਡਲ ਲਾ ਲਓ, ਮੱਥਾ ਟੇਕੀਏ। ਆਹ ਦੇਖ ਲੈ, ਸਾਰੇ ਬੱਚੇ ਆ ਗਏ ਆ, ਬੈਗ ਪਏ ਆ। ਚੱਲ ਸੈਂਡਲ ਲਾ ਮੇਰੇ ਪੁੱਤ। ਹਾਂਜੀ। ਹੈਂ? ਚੱਲ ਸੈਂਡਲ ਲਾਓ। ਕਿੱਦਾਂ ਚੌਕੜੀ ਮਾਰ ਕੇ ਬਹਿ ਗਿਆ ਆ? ਮੰਮੀ ਕਰੇ ਜਿਹੜਾ ਕੰਮ ਕਰੇ, ਹੈ ਨਾ? ਬਾਪੂ ਜੀ ਸੇਵਾ ਕਰਾ ਲਓ। ਚਲੋ।
ਲਓ ਜੀ, ਫਤਿਹ ਸਿੰਘ ਹੁਣ ਚਲ ਗਿਆ ਸਕੂਲੇ ਤੇ ਮੈਂ ਘਰ ਦੇ ਕੰਮ ਕੁੰਮ ਨਿਬੇੜ ਲਏ ਆ ਤੇ ਹੁਣ ਫਤਿਹ ਦੇ ਆਉਣ ਦਾ ਟਾਈਮ ਹੋ ਗਿਆ ਤਕਰੀਬਨ। ਤੇ ਮੈਂ ਬਣਾਉਣ ਲੱਗੀ ਆ ਹੁਣ ਬਰਗਰ, ਤੇ ਘਰੇ ਹੀ ਬਣਾਵਾਂਗੇ ਅੱਜ ਆਪਾਂ, ਵੇਹਨੇ ਆ ਚਲੋ। ਤੇ ਸਭ ਤੋਂ ਪਹਿਲਾਂ ਮੈਂ ਲਿਆ ਆ ਸਮਾਨ ਜਿਹੜਾ ਵਿੱਚ ਪਾਈਦਾ, ਚੀਜ਼ ਲਈ ਆ, ਗੰਢੇ ਲਏ ਦੋ, ਟਮਾਟਰ, ਖੀਰਾ, ਪਨੀਰ ਤੇ ਬਰਗਰ ਦੇ ਪੈਕਟ ਤੇ ਟਿੱਕੀਆਂ ਜਿਹੜੀਆਂ ਹੁੰਦੀਆਂ ਆਪਾਂ ਨੂੰ ਮਕੇਨ ਦੀਆਂ, ਜਿਹੜੇ ਪੈਕਟ ਨਹੀਂ ਹੁੰਦੇ ਉਹ ਵਾਲੇ ਆ, ਤੇ ਉਹ ਲਿਆਂਦੀ ਆ। ਤੇ ਉਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਇੱਦਾਂ ਤੇਲ 'ਚ ਪਾ ਕੇ ਤੇ ਫਰਾਈ ਕਰ ਲੈਣਾ ਆ। ਥੋੜ੍ਹੀਆਂ ਵਿੱਚੋਂ ਗਿੱਲੀਆਂ ਨਾ, ਉਹ ਫਰੀਜ਼ਰ 'ਚ ਲਾਈਆਂ ਹੁੰਦੀਆਂ ਤੇ ਉਹ ਬਰਫ਼ ਜਿਹੀ ਹੁੰਦੀ ਆ, ਉਹਦੇ ਕਰਕੇ ਉਹ ਗਿੱਲੀਆਂ ਗਿੱਲੀਆਂ ਜਿਹੀਆਂ। ਆਪਾਂ ਇੱਕੋ ਵਾਰੀ ਪਾ ਕੇ ਸਾਰੀਆਂ ਫਰਾਈ ਕਰ ਲੈਣੀਆਂ ਆ। ਮੈਂ ਸੱਤ ਅੱਠ ਪਾ ਲਈਆਂ, ਬਾਕੀ ਆਪਾਂ ਬੰਦ ਕਰਕੇ ਫੇਰ ਉੱਪਰ ਬਰਫ਼ ਵਾਲੇ ਖਾਨੇ 'ਚ ਰੱਖ ਦਾਂਗੇ। ਤੇ ਟਿੱਕੀਆਂ ਨੂੰ ਇਸ ਤਰੀਕੇ ਨਾਲ ਆਪਾਂ, ਤੇ ਉਹ 5 ਜਾਂ 10 ਮਿੰਟ ਵਿੱਚ ਹੋ ਜਾਂਦੀਆਂ ਫਰਾਈ। ਤੇ ਬਣਾਉਣ ਨੂੰ ਆਪਾਂ ਘਰੇ ਵੀ ਬਣਾ ਸਕਦੇ ਹਾਂ। ਉਹ ਫਿਰ ਹੁਣ ਬਰਗਰ ਬਣਾਉਣੇ ਆ ਤੇ ਬਣੀਆਂ ਬਣਾਈਆਂ ਲੈ ਕੇ ਆਏ ਸੀ। ਇਹ ਵੀ ਵਧੀਆ ਹੁੰਦੀਆਂ, ਮਕੇਨ ਦੀਆਂ ਵਧੀਆ ਹੁੰਦੀਆਂ, ਫਰੈਸ਼ ਹੁੰਦੀਆਂ ਆ। ਤੇ ਇਸ ਨੂੰ ਆਪਾਂ ਹੁਣ ਫਰਾਈ ਕਰ ਲੈਣਾ ਆ। ਤੇ ਥੋੜ੍ਹਾ ਥੋੜ੍ਹਾ ਆਪਾਂ ਹੋਰ ਇਹਨੂੰ 2 ਕੁ ਮਿੰਟ ਲਈ ਬਰਾਊਨ ਕਰ ਲੈਂਦੇ ਆ। ਅਜੇ ਥੋੜ੍ਹੀਆਂ ਥੋੜ੍ਹੀਆਂ ਇੱਕ ਪਾਸਿਓਂ ਕੱਚੀਆਂ ਜਿਹੀਆਂ ਲੱਗਣ ਡਈਆਂ ਆ। ਇੱਦਾਂ ਤੁਸੀਂ ਵੀ ਇੱਕ ਵਾਰੀ ਘਰੇ ਬਣਾ ਕੇ ਜ਼ਰੂਰ ਵੇਖਿਓ। ਅੱਗੇ ਮੈਂ ਪਿਛਲੇ ਸਾਲ ਬਣਾਏ ਸੀ, ਹੁਣ ਬਣਾਏ ਨੂੰ ਵੀ ਕਾਫੀ ਟਾਈਮ ਹੋ ਗਿਆ ਆ। ਤੇ ਹੁਣ ਆਪਾਂ ਐਤਕੀਂ ਫੇਰ ਘਰੇ ਬਣਾਉਣ ਲੱਗੇ ਆ। ਤੇ ਟਿੱਕੀਆਂ ਆਪਣੀਆਂ ਹੋ ਗਈਆਂ ਆ ਤੇ ਇਸ ਨੂੰ ਆਪਾਂ ਹੁਣ ਕੱਢ ਲਾਂਗੇ।
ਤੇ ਗੈਸ ਨੂੰ ਕਰ ਦਾਂਗੇ ਬੰਦ। ਤੇ ਹੁਣ ਆਪਾਂ ਬਣਾਵਾਂਗੇ ਬਰਗਰ। ਤੇ ਲੈ ਲਿਆ ਮੈਂ, ਚੀਜ਼ ਲੈ ਲਈ ਆ, ਪਨੀਰ ਲਿਆ, ਗੰਢਿਆਂ ਨੂੰ ਵੀ ਇਦਾਂ ਗੋਲ ਗੋਲ ਕੱਟ ਲਿਆ ਤੇ ਖੀਰੇ ਕੱਟ ਲਏ, ਟਮਾਟਰ ਕੱਟ ਲਏ ਆ। ਤੇ ਹੁਣ ਆਪਾਂ ਬਰਗਰ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਮਿਓਨੀਸ ਲਾ ਲਈ ਆ ਇੱਕ ਬ੍ਰੈਡ ਉੱਤੇ, ਜਿਹੜੀ ਬ੍ਰੈਡ ਦਾ ਇੱਕ ਪਾਸਾ ਹੁੰਦਾ ਆ। ਜੇ ਡਬਲ ਰੋਟੀ ਜਿਹੜੀਆਂ ਉੱਦਾਂ ਹੁੰਦੀਆਂ, ਜੇ ਵਰਤਣੀਆਂ ਉਹ ਵੀ ਵਰਤ ਸਕਦੇ ਆ, ਪਰ ਉਹ ਕੱਟਣੀਆਂ ਬੜੀਆਂ ਔਖੀਆਂ ਆ। ਮਤਲਬ ਕਿ ਉਹਦੇ ਵਿੱਚ ਇੱਦਾਂ ਸਮਾਨ ਜਿਹਾ ਭਰਨਾ ਔਖਾ ਆ। ਇੱਕ ਵਾਰੀ ਮੈਂ ਕਰਕੇ ਦੇਖਿਆ ਸੀ, ਗੱਲ ਜਿਹੀ ਨਹੀਂ ਬਣੀ, ਤੇ ਇਸ ਲਈ ਆਪਾਂ ਇਹੀ ਪੈਕਟ ਲੈ ਆਈਦਾ ਆ। ਤੇ ਆਪਾਂ ਬਣਾ ਕੇ ਵੇਖਣ ਡੇ ਆ। ਵਿੱਚ ਇੱਕ ਟਿੱਕੀ ਰੱਖ ਲਈ ਆ ਤੇ ਖੀਰਾ, ਟਮਾਟਰ, ਪਿਆਜ਼ ਰੱਖ ਲਿਆ ਤੇ ਹੁਣ ਪਨੀਰ ਵੀ ਰੱਖ ਲਿਆ ਆ ਤੇ ਮੋਜਰੈਲਾ ਚੀਜ਼। ਇਹ ਜ਼ਿਆਦਾਤਰ ਤਾਂ ਉਹਦਾ ਬ੍ਰੈਡ ਬਰੂਡ 'ਚ ਹੀ ਪਾਉਂਦੇ ਆ, ਬ੍ਰੈਡ ਸੈਂਡਵਿਚ, ਤੇ ਬਰਗਰ ਵਿੱਚ ਤਾਂ ਘੱਟ ਹੀ ਪਾਉਂਦੇ ਆ। ਤੇ ਲਓ ਜੀ, ਮੋਜਰੈਲਾ ਚੀਜ਼ ਨੇ ਕਰਤਾ ਆਪਣਾ ਫਿਰ ਕੰਮ ਖਰਾਬ, ਤੇ ਮੈਂ ਸਾਰਾ ਕੁਝ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਤਾ, ਖੀਰਾ ਖੂਰਾ, ਟਮਾਟਰ। ਤੇ ਹੁਣ ਆਪਾਂ ਇਹਨੂੰ ਸਿੱਧਾ ਡਾਇਰੈਕਟ ਭਰ ਲਾਂਗੇ। ਇੰਨਾ ਆਪਾਂ ਸਾਰਾ ਸਿਆਪਾ ਹੀ ਮੁਕਾਤਾ ਆ। ਤੇ ਹੁਣ ਟਿੱਕੀ ਰੱਖ ਲਈ ਆ ਤੇ ਵਿੱਚ ਹੁਣ ਜਿਹੜਾ ਸਮਾਨ ਸੀ ਉਹ ਸਾਰਾ ਕੁਤਰਾ ਕਰ ਛੱਡਿਆ ਤੇ ਮੈਂ ਵਿੱਚ ਹੁਣ ਪਾਉਣ ਲੱਗੀ ਆ। ਉਹ ਸਾਰਾ ਇਹ ਨਾ ਮੋਜਰੈਲਾ ਚੀਜ਼ ਪਾਉਣ ਨਾਲ ਤੇ ਸਾਰਾ ਕੁਝ ਖਿਲਰੀ ਜਾਣ ਡਿਆ, ਕਦੀ ਖੀਰੇ ਬਾਹਰ ਨਿਕਲ ਆਉਂਦੇ ਤੇ ਕਦੀ ਟਮਾਟਰ। ਤੇ ਮੈਂ ਫੜ ਕੇ ਇਸ ਨੂੰ ਗ੍ਰਾਈਂਡ ਕਰਕੇ ਤੇ ਹੁਣ ਆਪਾਂ ਐਦਾਂ ਬਣਾਉਣ ਲੱਗੇ ਆ। ਤੇ ਉੱਤੇ ਪਾ ਲਈ ਮੋਜਰੈਲਾ ਚੀਜ਼। ਵੈਸੇ ਪੀਜ਼ੇ ਪੂਜੇ ਵਗੈਰਾ ਤੇ ਵਧੀਆ ਲੱਗਦੀ ਹੈ, ਬਰਗਰਾਂ ਵਿੱਚ ਨਹੀਂ ਪੈਂਦੀ ਪੂੰਦੀ ਹੈਗੀ। ਉਹ ਗ੍ਰਿਲਡ ਬਰਗਰ ਹੋਣ, ਉਹਨਾਂ ਦੇ ਜਿਹੜੇ ਟੋਸਟਰ ਉਹ ਕਾਫੀ ਵੱਡੇ ਹੁੰਦੇ ਆ ਤੇ ਉਹਨਾਂ ਵਿੱਚ ਬਣ ਜਾਂਦੀ ਆ, ਤੇ ਘਰੇ ਤਾਂ ਕੰਮ ਔਖਾ ਹੀ ਆ। ਚਲੋ ਆਪਾਂ ਹਟਣਾ ਤਾਂ ਵੀ ਨਹੀਂ, ਕੋਸ਼ਿਸ਼ ਕਰਕੇ ਸਾਹ ਲੈਣਾ ਆ। ਤੇ ਇਸ ਤਰੀਕੇ ਨਾਲ ਬਾਕੀ ਬਰਗਰ ਵੀ ਆਪਾਂ ਕਰ ਲੈਣੇ। ਵੈਸੇ ਮੈਨੂੰ ਤਾਂ ਇਹ ਤਰੀਕਾ ਸੌਖਾ ਲੱਗਾ ਆ, ਸਮਾਨ ਦਾ ਸਾਰਾ ਗ੍ਰਾਈਂਡ ਜਿਹਾ ਕਰਕੇ। ਬਾਹਲਾ ਬਰੀਕ ਵੀ ਨਹੀਂ ਕਰਨਾ ਨਾ, ਤੇ ਥੋੜ੍ਹਾ ਥੋੜ੍ਹਾ ਮੈਂ ਮੋਟਾ ਜਿਹਾ ਰੱਖਿਆ ਆ ਤਾਂ ਜੋ ਵਿੱਚ ਚੰਗਾ ਵੀ ਲੱਗੇ ਮਾਸਾ। ਤੇ ਟਿੱਕੀਆਂ ਨੂੰ ਇਸ ਤਰੀਕੇ ਨਾਲ ਕਰਕੇ ਤੇ ਵਿੱਚ ਮੋਜਰੈਲਾ ਚੀਜ਼ ਪਾ ਕੇ ਤੇ ਜਿਹੜਾ ਖੀਰਾ, ਟਮਾਟਰ, ਪਿਆਜ਼, ਇਹ ਤਿੰਨੇ ਚੀਜ਼ਾਂ ਮੈਂ ਪਾਈਆਂ ਵਿੱਚ। ਸ਼ਿਮਲਾ ਮਿਰਚ ਵਗੈਰਾ ਵੀ ਆਪਾਂ ਪਾ ਸਕਦੇ ਹਾਂ। ਤੇ ਐਦਾਂ ਹੁਣ ਭਰ ਕੇ ਚੰਗੀ ਤਰ੍ਹਾਂ ਠੋਕ ਠੋਕ ਕੇ ਭਰ ਦੇਣਾ ਆ। ਤੇ ਜਿਹੜਾ ਆਹ ਗੰਢੇ ਗੁੰਡੇ ਆ ਨਾ, ਇਹਦੇ ਵਿੱਚ ਮਾਸਾ ਕੁ ਲੂਣ ਵਗੈਰਾ, ਚਾਟ ਮਸਾਲਾ ਵਗੈਰਾ ਵੀ ਆਪਣੇ ਹਿਸਾਬ ਨਾਲ ਮਿਕਸ ਕਰ ਲੈਣਾ ਵਿੱਚ। ਇਸੇ ਤਰੀਕੇ ਨਾਲ ਆਪਾਂ ਸਾਰੇ ਬਰਗਰ ਕਰ ਲੈਣੇ ਆ। ਤੇ ਹੁਣ ਦੋਨਾਂ ਸਾਈਡ ਲਾ ਲੈਣਾ ਆ ਥੋੜ੍ਹਾ ਥੋੜ੍ਹਾ ਤੇਲ। ਮੈਂ ਜਿਹੜਾ ਟਿੱਕੀਆਂ ਲਈ ਵਰਤਿਆ ਸੀ, ਉਹ ਹੀ ਲਾ ਲਿਆ ਆ। ਤੇ ਹੁਣ ਮੈਂ ਲੱਗੀ ਟੋਸਟਰ ਦੇ ਵਿੱਚ, ਇਹ ਆਪਣਾ ਛੋਟਾ ਜਿਹਾ ਉੱਦਾਂ ਹੈਗਾ ਤੇ ਇਹਦੇ ਵਿੱਚ ਹੀ ਬਣਾ ਲੈਣਾ ਆ।
ਦੋਨਾਂ ਸਾਈਡ ਇੱਕੋ ਵਾਰੀ ਮੈਂ ਤੇਲ ਲਾਤਾ ਇੱਦਾਂ, ਫਿਰ ਉੱਪਰੋਂ ਵੀ ਹੀਟ ਦੇ ਨਾਲ ਹੋ ਜਾਣਾ ਆ, ਫਿਰ ਇੱਦਾਂ ਸਾਈਡ ਜਿਹੀ ਬਦਲਣ ਦੀ ਲੋੜ ਨਾ ਪਊਗੀ। ਤੇ ਓਨੀ ਦੇਰ ਆਪਾਂ ਹੋਰ ਤਿਆਰ ਕਰ ਲੈਣੇ ਇਸੇ ਤਰੀਕੇ ਨਾਲ। ਤੇ ਇੱਧਰ ਤੁਸੀਂ ਵੇਖ ਸਕਦੇ ਆ, ਹੋ ਗਏ ਆ, ਗ੍ਰਿਲਡ ਹੋ ਗਏ ਆ ਆਪਣੀ ਪੂਰੀ ਤਰ੍ਹਾਂ। ਤੇ ਜਿਹੜੇ ਵਿੱਚ ਮੋਜਰੈਲਾ ਚੀਜ਼ ਹੁੰਦੀ ਉਹ ਵੀ ਪਿਘਲ ਗਈ ਆ। ਤੇ ਇਸ ਨੂੰ ਹੁਣ ਆਪਾਂ ਕੱਢ ਲੈਣਾ ਆ, ਪਰ ਕੱਢਣਾ ਬੰਦ ਕਰਕੇ ਆ। ਇਹ ਤਾਂ ਫੜ ਕੇ ਰਮਿੰਦਰਜੀਤ ਹੁਣਾਂ ਜ਼ਿਆਦਾ ਹੀ ਦੱਬ ਕੇ ਪਿਚਕੋ ਹੀ ਕੱਢ ਛੱਡਿਆ ਵਿਚਾਰਿਆਂ ਦਾ। ਤੇ ਇੱਕ ਸਾਈਡ ਮੈਂ ਤਵੇ ਤੇ ਰੱਖ ਲਏ ਆ। ਤੇ ਟਾਈਮ ਬੜਾ ਲੱਗਦਾ, 10-15 ਮਿੰਟ ਤਾਂ ਉਹਦੇ ਵਿੱਚ ਲੱਗ ਜਾਂਦੇ ਆ। ਤੇ ਇੰਨੀ ਦੇਰ ਗਰਮੀ 'ਚ ਖਲੋਣਾ ਔਖਾ ਰਸੋਈ 'ਚ। ਦੋ ਜਾਂ ਤਿੰਨ ਚਾਰ ਬਣਾ ਲਈਦੇ, ਉਸ ਤੋਂ ਬਾਅਦ ਅੱਕ ਜੀਦਾ ਆ। ਮੈਂ ਤਾਂ ਫਿਰ ਹੁਣ ਤਵੇ ਤੇ ਹੀ ਕਰ ਲਏ ਆ ਤੇ ਤਵੇ ਤੇ ਵੀ ਕਾਫੀ ਵਧੀਆ ਬਣੇ ਆ। ਜਿਹੜੇ ਆਪਾਂ ਕੀਤੇ ਆ ਵਿੱਚ, ਉਹ ਜ਼ਿਆਦਾ ਫਿਸ ਫਿਸ ਜਿਹੇ ਗਏ ਆ, ਜਿਹੜੇ ਤਵੇ ਵਾਲੇ ਉਹ ਵਧੀਆ ਆ ਥੋੜ੍ਹੇ। ਗੁਰਫਤਿਹ ਸਿੰਘ ਵੀ ਆ ਗਿਆ ਸੀ ਸਕੂਲੋਂ ਤੇ ਹੁਣ ਬੱਚਾ ਪਾਰਟੀ ਖਾਣ ਡਈ ਆ ਬਰਗਰ। ਤੇ ਆਪਾਂ ਮਿਲਾਂਗੇ ਕਿਸੇ ਅਗਲੇ ਨਵੇਂ ਵੀਡੀਓ।